ਤਾਂ ਕਹਿੰਦੇ ਟਿਕਟਾਂ ਦੀ ਜੀ ਸੇਲ ਲੱਗ ਗਈ, ਸੇਲ ਲੱਗ ਗਈ, ਸਸਤੀਆਂ ਟਿਕਟਾਂ ਹੋ ਗਈਆਂ ਤੇ ਅੱਜ ਮਤਲਬ ਕਲਿੱਕ ਕਰੋ ਤੇ ਤੁਸੀਂ ਅੱਜ ਹੀ ਤੁਸੀਂ ਅੰਮ੍ਰਿਤਸਰ ਪਹੁੰਚ ਸਕਦੇ ਹੋ।
ਆਈ ਨੋ। ਆਈ ਨੋ।
ਇਹਦੇ ਪਿੱਛੇ ਕਿੰਨਾ ਕੁ ਸੱਚ ਹੈ ਜੀ?
ਭਾਜੀ, ਅਸਲ 'ਚ ਤਾਂ ਪਹਿਲਾਂ ਮੈਂ ਸੇਲ ਵਰਡ ਨੂੰ ਨਾ ਕੰਸੀਡਰ ਹੀ ਨਹੀਂ ਕਰਦੀ।
ਜੀ।
ਮੇਰੇ ਲਈ ਇਹ ਵਰਡ is zero, ਕਿਉਂਕਿ ਸਾਡੇ ਕੋਲੇ ਕਲਾਇੰਟ ਆ ਕੇ ਇਹੀ ਕੰਪਲੇਂਟ ਕਰਦੇ ਆ ਕਿ ਮੈਡਮ, ਆ ਦੇਖੋ, ਸੇਲ ਸੇਲ ਲਿਖਿਆ ਸੀ, ਕਲਿੱਕ ਕਰਦੇ ਆ, ਹੁੰਦਾ ਸ਼ੋ ਕਰਦੇ ਆ ਭਾਜੀ 500 ਐਂਡ ਜਦੋਂ ਉਹਨੂੰ ਬਣਾਉਂਦੇ ਆ 2100 ਤੇ ਜਾਂਦੀ ਉਹ ਟਿਕਟ। ਪੰਜਾਬੀਆਂ ਦਾ ਰੁਝਾਨ ਹੁੰਦਾ ਕੈਨਕੂਨ ਜਾਣਾ, ਪੁੰਟਾ ਕਾਨਾ ਜਾਣਾ, ਕਿਊਬਾ ਜਾਣਾ, ਹਵਾਈ ਜਾਣਾ, ਹਨਾ, ਜਾਂ ਪੁਰਤੋ ਵਲਾਰਤਾ ਜਾਣਾ। ਆਪਣੇ ਕੋਲ ਬਹੁਤ ਸਾਰੀਆਂ ਜਗ੍ਹਾ ਭਾਜੀ, ਆਲਮੋਸਟ 12 ਡੈਸਟੀਨੇਸ਼ਨਸ ਆ। ਸਟਾਰਟਿੰਗ 1200 ਤੋਂ ਸ਼ੁਰੂ ਹੋ ਜਾਂਦੀ ਭਾਜੀ ਇੱਕ ਬੰਦੇ ਦੀ, 4-5 night with hotel, with all inclusive.
ਦੇਖੋ ਜੀ, ਡੈਸਟੀਨੇਸ਼ਨਸ ਪਲਾਨ ਵੀ ਹੋ ਜਾਂਦੀ ਹੈ, ਵੈਡਿੰਗਸ ਵੀ ਪਲਾਨ ਹੋ ਜਾਂਦੀਆਂ ਤੇ ਟ੍ਰਿਪਸ ਵੀ ਪਲਾਨ ਹੋ ਜਾਂਦੇ ਨੇ, ਟਿਕਟਾਂ ਵੀ ਕਿਸ਼ਤਾਂ ਤੇ ਮਿਲ ਜਾਂਦੀਆਂ ਨੇ ਔਰ ਆਨਲਾਈਨ ਨੂੰ ਬੀਟ ਵੀ ਕਰ ਦਿੰਦੇ ਨੇ।
ਉਹਦੇ ਵਿੱਚ, ਹਾਂਜੀ।
ਜੀ, ਅੱਜ ਕੱਲ੍ਹ ਨਾ ਇੱਕ ਨਵੀਂ ਚੀਜ਼ ਸ਼ੁਰੂ ਹੋਈ ਹੈ ਕਿ ਸਸਤੀਆਂ ਟਿਕਟਾਂ ਲਓ ਜੀ, ਤੁਸੀਂ ਇੰਡੀਆ ਪਹੁੰਚ ਜਾਓ, ਇੰਨੇ ਕੁ ਡਾਲਰ ਦੇ ਵਿੱਚ ਅਪ ਡਾਊਨ ਦੀ ਟਿਕਟ ਬਿਲਕੁਲ ਸਸਤੀ ਮਿਲੂਗੀ। ਔਰ ਜਦੋਂ ਤੁਸੀਂ ਉਸ ਲਿੰਕ ਨੂੰ ਕਲਿੱਕ ਕਰਦੇ ਹੋ ਤੇ 500 600 ਦਾ ਸਿੱਧਾ 1600 1700 2-2000 ਤੱਕ ਬਣ ਜਾਂਦਾ। ਫਿਰ ਤੁਸੀਂ ਕਹਿੰਦੇ ਹੋ ਕਿ ਡੀਲ ਸੱਚੀ ਹੈ, ਝੂਠੀ ਹੈ, ਇਦਾਂ ਦੀ ਵਾਕਈ ਟਿਕਟਾਂ ਮਿਲਦੀਆਂ ਜਾਂ ਨਹੀਂ ਮਿਲਦੀਆਂ, ਜਾਂ ਫਿਰ ਉਹ ਪਤਾ ਨਹੀਂ ਅਗਲੇ ਸਾਲ ਦੀ ਕਿਹੜੇ ਮਹੀਨੇ ਦੀ ਟਿਕਟਾਂ ਤੁਹਾਡੇ ਕੋਲ ਹੁੰਦੀਆਂ ਨੇ। ਜਸਟ ਅਟਰੈਕਟ ਕਰਨ ਦਾ ਇੱਕ ਜ਼ਰੀਆ ਹੁੰਦਾ ਹੈ, ਪਰ ਇਹਦੇ ਵਿੱਚ ਸੱਚਾਈ ਕੀ ਹੈ, ਇਹਦੇ ਬਾਰੇ ਜਾਣਕਾਰੀ ਲਵਾਂਗੇ। ਏਅਰਲਾਈਨ ਜਿਹੜੀ ਟਿਕਟਸ ਹੈ ਉਹ ਵਾਕਈ ਇੰਨੀ ਸਸਤੀਆਂ ਮਿਲ ਸਕਦੀਆਂ ਨੇ? ਬੈਸਟ ਸਰਵਿਸ ਜਿਹੜੀ ਹੈ ਉਹ ਕਿੱਥੇ ਮਿਲ ਸਕਦੀ ਹੈ? ਆਨਲਾਈਨ ਵਰਸਸ ਜਿਹੜੇ ਟਰੈਵਲ ਏਜੰਟਸ ਨੇ ਉਹਨਾਂ ਕੋਲ ਜਾਣਾ ਸਹੀ ਹੈ ਜਾਂ ਨਹੀਂ? ਇਹ ਸਾਰੇ ਸਵਾਲਾਂ ਦੇ ਜਿਹੜੇ ਜਵਾਬ ਨੇ ਅੱਜ ਅਸੀਂ ਲਵਾਂਗੇ। ਟ੍ਰਿਪ ਬੁਕਰਸ ਦੇ ਟਰੈਵਲ ਏਜੰਸੀ ਦੇ ਅਸੀਂ ਅੱਜ ਪਹੁੰਚੇ ਹੋਏ ਹਾਂ। ਬਹੁਤ ਸੋਹਣੀ ਲੋਕੇਸ਼ਨ ਨਾਰਥ ਈਸਟ ਦੇ ਵਿੱਚ ਹੈ, ਤੁਸੀਂ ਨਾਂ ਇਹਦਾ ਜ਼ਰੂਰ ਸੁਣਿਆ ਹੋਵੇਗਾ। ਬਾਰ-ਬਾਰ ਇਹਨਾਂ ਦੀ ਜਿਹੜੀ ਐਡਸ ਹੈ ਜਾਂ ਇਹਨਾਂ ਦੇ ਰੀਲਸ ਨੇ, ਸਾਰਾ ਕੁਝ ਜਿਹੜਾ ਸਾਡੇ ਤੁਸੀਂ ਟੀਵੀ ਤੇ ਦੇਖਦੇ ਹੋ। ਅੱਜ ਅਸੀਂ ਇੱਥੇ ਆਏ ਹਾਂ ਔਰ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਭੈਣ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ ਪ੍ਰੋਗਰਾਮ ਦੇ ਵਿੱਚ ਔਰ ਤੁਸੀਂ ਸਾਡਾ ਸਵਾਗਤ ਕੀਤਾ ਇੱਥੇ ਤੇ ਬਹੁਤ ਬਹੁਤ ਧੰਨਵਾਦ ਹੈ ਜੀ।
ਸਤਿ ਸ਼੍ਰੀ ਅਕਾਲ। Thank you ਭਾਜੀ, thank you ਭਾਜੀ, thank you so ਹਾਂਜੀ ਭਾਜੀ, ਹਾਂਜੀ, Thank you ਭਾਜੀ, thank you so much. ਦੱਸੋ ਭਾਜੀ, ਮੇਰਾ ਨਾਮ ਜੈਸਮੀਨ ਰੰਧਾਵਾ ਜੀ।
ਜੀ।
ਮੈਨੂੰ ਇਸ ਟਰੈਵਲ ਏਜੰਸੀ 'ਚ ਕੰਮ ਕਰਦੇ ਆਲਮੋਸਟ 8 to 9 years ਹੋ ਗਏ ਨੇ।
ਅੱਛਾ।
2017 ਤੋਂ ਮੈਂ ਸਤਿੰਦਰ ਭਾਜੀ ਦੇ ਨਾਲ ਹੀ ਇਸ ਟਰੈਵਲ ਏਜੰਸੀ 'ਚ ਹਾਂ।
ਅੱਛਾ ਜੀ।
It's a long time ago.
It's a long time, ਹੈ ਨਾ?
ਹਾਂਜੀ ਹਾਂਜੀ ਭਾਜੀ, ਹਾਂਜੀ।
ਸੋ ਇੰਨੇ ਸਾਲ ਹੋ ਗਏ ਤੁਸੀਂ ਟਿਕਟਸ ਬਣਾਉਂਦੇ ਹੋ ਤੇ ਲੋਕਾਂ ਦੇ ਟ੍ਰਿਪਸ ਬਣਾਉਂਦੇ ਹੋ, ਠੀਕ ਹੈ ਜੀ, ਪਲਾਨ ਕਰਕੇ ਦਿੰਦੇ ਹੋ, ਤੇ ਜ਼ਿਆਦਾ ਸਾਨੂੰ ਦੱਸੋ ਕਿ ਕਿੱਦਾਂ ਦੀ ਕਲਾਇੰਟੇਲ ਤੁਹਾਡੇ ਕੋਲ?
ਹਾਂਜੀ ਭਾਜੀ, ਬਿਲਕੁਲ ਭਾਜੀ। ਹਾਂਜੀ। ਹੂੰ।
ਆਬਵੀਅਸਲੀ ਸਾਡੇ ਕੋਲ ਦੇਸੀ ਪੋਪੂਲੇਸ਼ਨ ਤਾਂ ਆਉਂਦੀ ਹੋਣੀ ਹੈ, ਇੰਡੀਆ ਦੀ ਬਹੁਤ ਇਨਕੁਆਇਰੀ ਆਉਂਦੀ ਹੋਣੀ ਹੈ, ਦਿੱਲੀ ਦੀ ਟਿਕਟ, ਅੰਮ੍ਰਿਤਸਰ ਦੀ।
ਬਿਲਕੁਲ। ਹਾਂਜੀ ਭਾਜੀ, ਆਪਣੇ ਪੰਜਾਬੀ, ਅੰਮ੍ਰਿਤਸਰ, ਦਿੱਲੀ, ਆਪਣੇ ਕੋਲੇ ਹੈਦਰਾਬਾਦ, ਆਪਣੇ ਕੋਲੇ ਚੇਨਈ, ਆਪਣੇ ਕੋਲੇ ਇਹ ਕਮਿਊਨਿਟੀ ਵੀ ਬਹੁਤ ਆ ਭਾਜੀ। ਆਪਣੇ ਕੋਲੇ ਦੂਸਰੀ ਕਮਿਊਨਿਟੀ ਵੀ ਆ, ਜਿਵੇਂ ਕੋਂਗੋ ਹੋ ਗਏ, ਕੋਈ ਬ੍ਰਾਜ਼ਾਵਿਲ ਚਲੇ ਗਏ, ਜਾਰਡਨ ਦੇ ਕਲਾਇੰਟਸ ਬਹੁਤ ਆ ਮੇਰੇ ਕੋਲ, ਓਮਾਨ, ਜਾਰਡਨ ਦੇ।
ਅੱਛਾ।
ਹਾਂ ਭਾਜੀ, ਆਲ ਮਿਕਸਡ ਕਮਿਊਨਿਟੀਜ਼ ਆ।
ਅੱਛਾ, ਸੋ ਇਦਾਂ ਨਹੀਂ ਹੈ ਕਿ ਇਕੱਲੀ ਆਪਾਂ ਜਦੋਂ ਟਰੈਵਲ ਏਜੰਸੀ ਨਾਰਥ ਈਸਟ ਖੋਲਦੇ ਹਾਂ ਤੇ ਇਕੱਲਾ ਦਿੱਲੀ ਦਿੱਲੀ ਤੇ ਅੰਮ੍ਰਿਤਸਰ ਅੰਮ੍ਰਿਤਸਰ ਹੀ ਹੋਇਆ ਪਿਆ।
ਯਾ। ਨਹੀਂ, ਨਾ, ਨਹੀਂ ਨਹੀਂ ਭਾਜੀ, ਕਿਉਂਕਿ ਆਪਾਂ ਨੂੰ ਫੋਨ ਕਾਲਸ ਤੇ ਵਾਕ-ਇਨਸ ਤੇ ਆਪਾਂ ਨੂੰ ਅਦਰ ਕਮਿਊਨਿਟੀਜ਼ ਬਹੁਤ ਆਉਂਦੀਆਂ।
ਹੂੰ ਹੂੰ
ਆਪਣੇ ਕੋਲੇ ਮਨੀਲਾ ਦੇ ਬਹੁਤ ਕਲਾਇੰਟਸ ਆ ਭਾਜੀ। ਕੈਲਗਰੀ, ਮਨੀਲਾ, ਫਿਲੀਪੀਨਜ਼ ਏਅਰਲਾਈਨ ਬਹੁਤ ਵੇਚੀ ਦੀ ਆਪਾਂ, ਇਹ ਵੀ ਬਹੁਤ ਸੇਲ ਕਰੀ।
ਅੱਛਾ, ਇਹ ਦੱਸੋ ਕਿ ਇੱਥੋਂ ਕੈਲਗਰੀ ਤੋਂ ਜੇ ਆਪਾਂ, ਕਿਉਂਕਿ ਅਸੀਂ ਕੈਲਗਰੀ ਸ਼ਹਿਰ 'ਚ ਬੈਠੇ ਹਾਂ, ਜਾਂ ਐਲਬਰਟਾ ਤੋਂ ਹੀ ਆਪਾਂ ਦੇਖ ਲਈਏ, ਐਡਮਿੰਟਨ ਦੇ ਵਿੱਚ ਪਾ ਲਈਏ, ਡਾਇਰੈਕਟ ਫਲਾਈਟਾਂ ਕਿੱਥੇ ਕਿੱਥੇ ਅਵੇਲੇਬਲ ਨੇ ਜੀ?
ਭਾਜੀ, ਸਿੱਧੀ ਦਿੱਲੀ ਨੂੰ ਹੈਗੀ ਏਅਰ ਕੈਨੇਡਾ। ਆਪਣੇ ਕੈਲਗਰੀ ਤੋਂ ਤਾਂ ਚੱਲਦੀ ਆ, ਹੁਣ ਦਿੱਲੀ ਨੂੰ ਸਿੱਧੀ ਏਅਰ ਕੈਨੇਡਾ ਜਾਣ ਲੱਗ ਗਈ ਆ, ਵਾਇਆ ਲੰਡਨ ਹੁੰਦੀ ਆ, ਬਟ ਜਸਟ ਫਿਊਲ ਫਿਲ ਕਰਦੇ ਆ।
ਲੰਡਨ ਜਾਂਦੀ ਹੈ।
ਆਲਮੋਸਟ ਡਾਇਰੈਕਟ ਫਲਾਈਟ ਹੀ ਹੁੰਦੀ ਆ, you don't have to, ਆਪਾਂ ਨੂੰ ਕਸਟਮ ਥਰੂ ਨਹੀਂ ਜਾਣਾ ਪੈਂਦਾ। ਬਾਕੀ ਟੋਰਾਂਟੋ ਤੋਂ ਡਾਇਰੈਕਟ ਹੈਗੀਆਂ ਨੇ, ਵੈਂਕੂਵਰ ਤੋਂ ਡਾਇਰੈਕਟ ਹੈਗੀਆਂ ਨੇ, ਮੌਂਟਰੀਅਲ ਤੋਂ ਏਅਰ ਕੈਨੇਡਾ ਨਾਨ ਸਟਾਪ ਡਾਇਰੈਕਟ ਜਾਂਦੀਆਂ ਨੇ।
ਹੋਰ ਕਿਹੜੀ ਕਿਹੜੀ ਕੰਟਰੀਜ਼ ਜਿਹੜੀਆਂ ਕਨੈਕਟ ਹੁੰਦੀਆਂ ਨੇ? ਕਹਿੰਦੇ ਮੈਂ ਸੁਣਿਆ ਪਿੱਛੇ ਦੁਬਈ ਵੀ ਕਨੈਕਟ ਹੋ ਗਿਆ ਜੀ ਨਾਲ ਹੀ।
ਬਿਲਕੁਲ ਭਾਜੀ, ਹੁਣ ਤਾਂ ਅੱਜ ਕੱਲ ਬਣਦੀ ਪਈ ਆ ਕੈਲਗਰੀ ਤੋਂ Vancouver, Vancouver direct Dubai, and then Dubai ਤੋਂ ਅੰਮ੍ਰਿਤਸਰ ਵੀ ਬਣਾ ਦਈਦੀ ਐਮੀਰੇਟਸ, ਜਾਂ ਦੁਬਈ ਤੋਂ ਦਿੱਲੀ ਵੀ ਬਣ ਜਾਂਦੀ ਹੈ।
Dubai, ਔਰ ਜਿਹੜੇ ਆਪਾਂ ਟ੍ਰਿਪਸ ਦੀ ਗੱਲ ਕਰਦੇ ਹਾਂ, ਹਨਾ, ਤੇ ਟ੍ਰਿਪਸ ਜਿਹੜੇ ਨੇ ਜ਼ਿਆਦਾਤਰ ਅਸੀਂ ਮੈਕਸੀਕੋ ਹੀ ਜ਼ਿਆਦਾ ਸੁਣੇ ਨੇ, ਹਨਾ? ਮੈਕਸੀਕੋ ਨੂੰ ਛੱਡ ਕੇ ਹੋਰ ਜਿਹੜਾ ਰੁਝਾਨ ਹੈ ਲੋਕਾਂ ਦਾ ਕਿੱਥੇ ਜ਼ਿਆਦਾ?
ਹੋਰ ਭਾਜੀ, ਲੋਕੀ ਪੁੰਟਾ ਕਾਨਾ ਬਹੁਤ ਲਾਈਕ ਕਰਦੇ ਆ। ਸਾਡੇ ਕੋਲੇ ਲੋਕੀ ਹਵਾਈ ਵਾਲੇ ਬਹੁਤ ਆ, ਸਾਡੇ ਕੋਲੇ ਲੋਕੀ ਦੁਬਈ ਵਾਲੇ ਬਹੁਤ ਆ। ਦੁਬਈ ਦੇ ਅਸੀਂ ਬਹੁਤ ਸਾਰੇ ਪੈਕੇਜੇਸ ਬਣਾਏ ਆ, ਜਿਹਦੇ ਵਿੱਚ ਕੀ ਡੈਜ਼ਰਟ ਸਫਾਰੀ ਬੱਚਿਆਂ ਵਾਸਤੇ ਬਹੁਤ ਸੋਹਣਾ ਭਾਜੀ ਦੁਬਈ। ਮੋਸਟ ਪ੍ਰੋਬੇਬਲੀ ਆਪਣੇ ਪੰਜਾਬੀ ਇਦਾਂ ਕਰਦੇ ਨੇ ਕਿ ਇੱਥੋਂ ਦਿੱਲੀ ਦਾ ਟ੍ਰਿਪ ਲੈ ਕੇ 4-5 ਦਿਨ ਦੁਬਈ ਚ ਲੈ ਲੈਂਦੇ ਨੇ ਲੇਓਵਰ, ਐਂਡ then ਆਪਾਂ ਪੈਕੇਜ ਬਣਾ ਦਈਦਾ ਉਹਨਾਂ ਨੂੰ ਪੂਰਾ ਦੁਬਈ ਦਾ।
ਫਿਰ ਪੈਕੇਜ ਬਣ ਇਹ ਤਾਂ ਹੋ ਗਈ ਪੈਕੇਜੇਸ ਦੀ ਗੱਲ।
ਹਾਂਜੀ।
ਹੁਣ ਜਿਸ ਚੀਜ਼ ਦੇ ਨਾਲ ਮੈਂ ਸ਼ੁਰੂਆਤ ਕੀਤੀ ਸੀ ਨਾ, ਇੱਕ ਨਾ ਬੜੀ ਮਿਸਕਨਸੈਪਸ਼ਨ ਬਣੀ ਹੋਈ ਹੈ। ਇੱਕ ਤਾਂ ਕਹਿੰਦੇ ਟਿਕਟਾਂ ਦੀ ਜੀ ਸੇਲ ਲੱਗ ਗਈ, ਸੇਲ ਲੱਗ ਗਈ, ਸਸਤੀਆਂ ਟਿਕਟਾਂ ਹੋ ਗਈਆਂ ਤੇ ਅੱਜ ਮਤਲਬ ਕਲਿੱਕ ਕਰੋ ਤੇ ਤੁਸੀਂ ਅੱਜ ਹੀ ਤੁਸੀਂ ਅੰਮ੍ਰਿਤਸਰ ਪਹੁੰਚ ਸਕਦੇ ਹੋ।
ਆਈ ਨੋ।
ਇਹਦੇ ਪਿੱਛੇ ਕਿੰਨਾ ਕੁ ਸੱਚ ਹੈ ਜੀ?
ਭਾਜੀ, ਅਸਲ 'ਚ ਤਾਂ ਪਹਿਲਾਂ ਮੈਂ ਸੇਲ ਵਰਡ ਨੂੰ ਨਾ ਕੰਸੀਡਰ ਹੀ ਨਹੀਂ ਕਰਦੀ। ਮੇਰੇ ਲਈ ਇਹ ਵਰਡ is zero, ਕਿਉਂਕਿ ਸਾਡੇ ਕੋਲੇ ਕਲਾਇੰਟ ਆ ਕੇ ਇਹੀ ਕੰਪਲੇਂਟ ਕਰਦੇ ਆ ਕਿ ਮੈਡਮ ਆ ਦੇਖੋ ਸੇਲ ਸੇਲ ਲਿਖਿਆ, ਅਸੀਂ ਕਲਿੱਕ ਕਰਦੇ ਆ, ਹੁੰਦਾ ਸ਼ੋ ਕਰਦੇ ਆ ਭਾਜੀ 500, ਐਂਡ ਜਦੋਂ ਉਹਨੂੰ ਬਣਾਉਂਦੇ ਆ 2100 ਤੇ ਜਾਂਦੀ ਉਹ ticket. It's just a myth ਭਾਜੀ, ਉਹ ਲੋਕਾਂ ਨੂੰ ਇੱਕ ਸਿਰਫ ਆਪਣੇ ਵੱਲ ਅਟਰੈਕਟ ਕਰਨ ਦੀ ਕੋਸ਼ਿਸ਼ ਹੁੰਦੀ ਆ। ਸੇਲ ਕੋਈ ਵਰਡ ਇਦਾਂ ਦਾ ਨਹੀਂ ਕਿ airline is on sale or something. ਇਹ ਹੁੰਦਾ ਹੈ ਭਾਜੀ ਕਿ ਪ੍ਰਾਈਸਸ ਅਪ ਡਾਊਨ ਹੁੰਦੇ ਰਹਿੰਦੇ ਨੇ। ਕਿਸੇ ਵਕਤ ਆਪਾਂ ਦੇਖੀਦਾ ਕਿ ਦਸੰਬਰ ਥੋੜਾ ਪੀਕ ਹੋ ਜਾਂਦਾ, ਥੋੜੀ ਜਿਹੀ ਐਕਸਪੈਂਸਿਵ ਹੁੰਦੀਆਂ ਨੇ। ਸੈਪਟੈਂਬਰ ਚ ਪ੍ਰਾਈਸਸ ਡਾਊਨ ਹੁੰਦੀਆਂ ਨੇ, 1800, 1600 ਦੀ ਰੇਂਜ ਆਪਾਂ ਨੂੰ ਆਰਾਮ ਨਾਲ ਦਿੱਲੀ ਦੀ ਮਿਲ ਜਾਂਦੀ ਆ। ਸੋ ਪ੍ਰਾਈਸਸ ਅਪ ਡਾਊਨ ਜਾਂਦੀਆਂ ਰਹਿੰਦੀਆਂ, ਪਰ ਸੇਲ ਨੂੰ ਆਪਾਂ ਕਿਤੇ ਕੰਸੀਡਰ ਨਹੀਂ ਕਰਦੇ, ਕਿਉਂਕਿ ਇਹ ਵਰਡ ਕਿਤੇ ਵੀ ਓਵਰਰੇਟਡ ਆ।
ਬੜਾ ਓਵਰਰੇਟਡ ਜਿਹਾ ਹੈ ਨਾ। ਅੱਛਾ, ਜਦੋਂ ਆਪਾਂ ਕਹਿੰਦੇ ਆ ਕਿ 500 ਦੇ ਵਿੱਚ ਤੁਸੀਂ ਅੰਮ੍ਰਿਤਸਰ ਪਹੁੰਚ ਸਕਦੇ ਹੋ, ਹਨਾ?
ਉਹ ਨੋ ਭਾਜੀ, It's just a myth. ਉਹ ਸਿਰਫ ਲੋਕਾਂ ਨੂੰ ਅਟਰੈਕਟ ਕਰਨ ਨੂੰ ਕਿ ਆਪਣੀ ਵੈਬਸਾਈਟ ਤੇ ਆ ਜਾਓ, ਕਲਿੱਕ ਕਰੋ, ਇੱਕ ਵਾਰ ਆਉਂਗੇ ਜਾਂ ਆਫਿਸ 'ਚ ਇੱਕ ਵਾਰੀ ਆਉਂਗੇ।
ਇੱਕ ਵਾਰ ਆਉਂਗੇ ਤਾਂ ਚਲੋ ਪੁੱਛੋਗੇ ਹੀ ਤੇ ਫਿਰ
ਜਿਹੜੇ ਲੋਕ ਏਦਾਂ ਪਾਉਂਦੇ ਆ ਕਿ ਤੁਸੀਂ ਆਫਿਸ ਆਓ ਸਾਡੇ, ਉਹ ਫਿਰ ਅੱਗੇ ਤੋਂ ਅੱਗੇ ਤੁਹਾਨੂੰ ਹੋਰ ਗੱਲਾਂ 10 ਨਾਲ ਲਾਉਂਦੇ ਨੇ ਕਿ ਤੁਸੀਂ ਉਹ ਵਾਇਆ ਯੂਐਸ ਹੁੰਦੀਆਂ ਨੇ ਪ੍ਰੋਬੇਬਲੀ। ਆਪਣੇ ਹਰ ਇੱਕ ਪੰਜਾਬੀ ਭੈਣ ਭਾਈ ਕੋਲੇ ਯੂਐਸ ਦਾ ਵੀਜ਼ਾ ਨਹੀਂ ਹੁੰਦਾ।
ਜੇ ਪੀਆਰ ਵੀ ਹੋਵੇ ਤਾਂ ਵੀਜ਼ਾ ਲੈਣਾ ਪੈਂਦਾ।
ਵੀਜ਼ਾ ਲੈਣਾ ਪੈਂਦਾ।
ਸੋ ਇਦਾਂ ਦੀ ਜਿਹੜੀ ਮਿਥਸ ਨੇ, ਇਹ ਤੋਂ ਤੁਸੀਂ ਬਿਲਕੁਲ ਬਚੋ ਜੀ। ਇੱਕ ਆਥੈਂਟਿਕ ਜਿਹੜੇ ਤੁਸੀਂ ਜਿਹੜੇ ਸਰਵਿਸ ਦੇ ਵਿੱਚ ਹੈਗੇ ਨੇ ਟ੍ਰਿਪ ਬੁਕਰ ਜਿਹੜੇ ਨੇ, ਔਰ ਪਿਛਲੇ 8 ਸਾਲਾਂ ਤੋਂ ਤਾਂ ਇਹੀ ਕੰਮ ਕਰ ਰਹੇ ਨੇ। ਤੁਸੀਂ ਸੋਚੋ ਕਿ ਕਿੰਨੇ ਸਾਲਾਂ ਤੋਂ ਇਹਨਾਂ ਦੀ ਜਿਹੜੀ ਸਰਵਿਸਿਜ਼ ਹੈ, ਉਹ ਤੁਹਾਡੇ ਸ਼ਹਿਰ ਦੇ ਵਿੱਚ ਹੈ। ਔਰ ਸਿਰਫ ਕੈਲਗਰੀ ਸ਼ਹਿਰ ਦੇ ਹੀ ਨਹੀਂ, ਜਿਹੜੇ ਸਾਨੂੰ ਕੈਨੇਡਾ ਭਰ ਦੇ ਵਿੱਚ ਕਿਤੇ ਵੀ ਤੁਸੀਂ ਇਹ ਪ੍ਰੋਗਰਾਮ ਦੇਖ ਰਹੇ ਹੋ, ਤੁਸੀਂ ਕਾਲ ਕਰਕੇ ਵੀ ਜਿਹੜੀ ਜਾਣਕਾਰੀ ਲੈ ਸਕਦੇ ਹੋ।
ਬਿਲਕੁਲ ਭਾਜੀ।
ਜੈਸਮਿਨ ਜੀ, ਇੱਕ ਗੱਲ ਦੱਸੋ, ਜੇ ਅੱਜ ਦੀ ਅਸੀਂ ਤਰੀਕ ਦੇਖੀਏ ਨਾ, ਹਰ ਬੰਦਾ ਕਹਿੰਦਾ ਮੈਂ ਤਾਂ ਆਨਲਾਈਨ ਚੈੱਕ ਕੀਤਾ ਜੀ।
ਹਮਮ। ਹੂੰ ਹੂੰ
ਠੀਕ ਹੈ, ਆਨਲਾਈਨ ਚ ਇੰਨੇ ਦੀ ਹੈ, ਤੁਸੀਂ ਪਤਾ ਨਹੀਂ ਮਹਿੰਗੀ ਦੇ ਰਹੇ ਹੋ।
ਹੂੰ ਹੂੰ
ਠੀਕ ਹੈ, ਸੋ ਆਨਲਾਈਨ ਜੇ ਤੁਸੀਂ ਆਪ ਦੇਖਦੇ ਹੋ ਕਿ ਵਾਕਈ ਆਨਲਾਈਨ ਉੱਦਾਂ ਦਾ ਪ੍ਰਾਈਸ ਹੈ, ਤੁਸੀਂ ਬੀਟ ਕਰਕੇ ਦਿੰਦੇ ਹੋ?
ਬਿਲਕੁਲ ਭਾਜੀ, ਬੀਟ ਕਰਕੇ ਦਿੰਦੇ ਆ।
ਕਰ ਦਿੰਦੇ ਹੋ?
ਬਿਲਕੁਲ ਭਾਜੀ, ਆਨਲਾਈਨ ਦਾ ਪ੍ਰਾਈਸ ਬੀਟ ਕਰਦੇ ਆ।
ਵਾਹ।
ਜੋ ਵੀ ਆਨਲਾਈਨ ਆਉਂਦਾ, ਅਸੀਂ ਕਸਟਮਰ ਨੂੰ ਜ਼ਰੂਰ ਕਹੀਦਾ, ਜਿਵੇਂ ਆਪਣੇ ਕੋਈ ਪੁਰਾਣੇ ਕਸਟਮਰਸ ਵੀ ਕਹਿੰਦੇ ਆ, ਇਹ ਜੈਸਮੀਨ, ਆਨਲਾਈਨ ਇੰਨਾ ਆ ਰਿਹਾ, ਅਸੀਂ ਕਹਿੰਦਾ ਤੁਸੀਂ ਆਫਿਸ ਆਓ, ਆਪਾਂ ਬੀਟ ਕਰਾਂਗੇ ਪ੍ਰਾਈਸ ਨੂੰ। ਬਾਕੀ ਭਾਜੀ, ਆਨਲਾਈਨ ਐਂਡ ਟਰੈਵਲ ਏਜੰਟ the service 'ਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ, ਜੇ ਤੁਸੀਂ ਨੋਟ ਕਰੋ।
ਮੈਂ ਉਹੀ ਪੁੱਛਣਾ ਸੀ ਕਿ ਫਰਕ ਕੀ ਹੈ?
ਫਰਕ ਇਹ ਆ ਭਾਜੀ, ਆਨਲਾਈਨ ਤੁਸੀਂ ਟਿਕਟ ਬਾਏ ਕਰ ਲੈਂਦੇ ਹੋ, ਫਿਰ ਤੁਸੀਂ ਕਦੇ ਏਅਰਪੋਰਟ ਸਟਕ ਹੋ ਜਾਂਦੇ ਹੋ, ਜਿਵੇਂ ਏਅਰ ਕੈਨੇਡਾ ਹੁਣ ਸਟ੍ਰਾਈਕ ਤੇ ਸੀਗੀ, ਲੋਕੀ ਇੱਕ ਇੱਕ ਘੰਟੇ ਸਟਕ ਰਹੇ ਆ ਟੋਰਾਂਟੋ 'ਚ, ਇੱਕ ਇੱਕ ਘੰਟੇ ਮੌਂਟਰੀਅਲ 'ਚ ਸਟਕ ਰਹੇ ਆ।
ਸਟ੍ਰਾਈਕ ਤੇ ਹੈ। ਫਿਰ ਉਹ ਤੁਹਾਨੂੰ ਕਾਲ ਕਰਕੇ ਆਪਣੇ ਰਾਈਟਸ ਉਹਨੂੰ ਪਤਾ ਲੱਗਦੇ ਨੇ।
ਜਿਵੇਂ ਟਰੈਵਲ ਏਜੰਟ ਤੋਂ ਟਿਕਟ ਲਈ ਆ ਭਾਜੀ, ਰਾਈਟ ਅਵੇ ਕਾਲ ਕਰਦੇ ਆ। ਸਾਡਾ ਇੱਕ ਟੋਲ ਫ੍ਰੀ ਨੰਬਰ ਆ TripsBooker ਦਾ, 24 ਆਵਰਸ ਚੱਲਦਾ। ਐਦਾਂ ਕੁਛ ਨਹੀਂ ਹੈ, ਇੱਕ ਨਾ ਇੱਕ staff member all time available ਹੁੰਦਾ। ਇੱਕ ਕਾਲ ਨਹੀਂ ਚੱਕੀ ਜਾਂਦੀ ਰਾਤ ਨੂੰ, ਤੁਸੀਂ ਦੁਬਾਰਾ ਕਾਲ ਕਰੋ, 1 2 ਕਾਲਸ ਦੇ ਵਿੱਚ ਤੁਹਾਡੀ ਸਰਵਿਸ ਹੋ ਜਾਣੀ ਅਪਰੂਵ, ਹਾਂਜੀ।
ਹੋ ਜਾਣੀ ਹੈ ਜੀ, ਹੈਂ? ਅੱਛਾ, ਇੱਕ ਇੱਕ ਹੋਰ ਗੱਲ ਦੱਸੋ, ਇੱਕ ਸਹੂਲਤ ਵਾਲੀ ਗੱਲ ਮੈਂ ਅੱਜ ਇੱਥੇ ਆ ਕੇ ਮਹਿਸੂਸ ਕੀਤੀ, ਮੈਂ ਦੋ ਤਿੰਨ ਕਲਾਇੰਟਸ ਨਾਲ ਗੱਲ ਵੀ ਕੀਤੀ ਇਹਨਾਂ ਦੀ, ਤੇ ਉਹ ਕਹਿੰਦੇ ਕਿ ਜਦੋਂ ਜੇ ਸਪੋਜ਼ ਕਰੋ ਤੁਹਾਡੇ ਕੋਲ ਪੈਸੇ ਵੀ ਹਜੇ ਨਹੀਂ ਹੈ, ਲੈਟਸ ਸੇ ਕਿ ਤੁਸੀਂ ਕੋਈ ਟਿਕਟ ਬਣਾਤੀ 1700 ਦੀ ਫੋਰ ਐਗਜ਼ਾਮਪਲ, ਪਰ ਇਸ ਟਾਈਮ ਮੇਰੇ ਕੋਲ ਐਮਰਜੈਂਸੀ ਹੈ, ਕ੍ਰੈਡਿਟ ਕਾਰਡ ਵੀ ਬਿਲਕੁਲ ਮੁੱਕਿਆ ਪਿਆ ਜੀ, ਹੈ ਨਹੀਂ ਆਪਣੇ ਕੋਲ ਹਜੇ ਕੁਝ, ਤੇ ਤੁਸੀਂ ਕਹਿੰਦੇ ਕਿਸ਼ਤਾਂ 'ਚ ਵੀ ਬਣਾ ਦਿੰਦੇ ਹੋ ਜੀ।
ਹਮਮ। ਹਮਮ। ਹਮਮ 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 ਬਿਲਕੁਲ ਭਾਜੀ, ਆ ਦੇਖੋ, travel now pay later, this is what it is.
ਹਾਂ ਹਾਂ।
ਤੇ ਜੇ ਤੁਹਾਡੇ ਕੋਲੇ ਰਾਈਟ now ਨਹੀਂ ਪੈਸੇ ਹੈਗੇ, ਤੁਸੀਂ ਆਓ ਸਾਡੇ ਕੋਲੇ। ਤੁਸੀਂ ਜਿਵੇਂ ਚਾਰ ਮੈਂਬਰ ਹੋ, ਪੰਜ ਮੈਂਬਰ ਹੋ, I know it's about $10,000, $10,000 ਦੇ ਨੇੜੇ ਤੁਹਾਡਾ ਬਿੱਲ ਬਣੇਗਾ ਜੇ ਤੁਸੀਂ ਪੰਜ ਛੇ ਜਾਣੇ ਹੋ। ਤੁਸੀਂ ਆਓ, ਅਸੀਂ ਤੁਹਾਨੂੰ ਕਿਸ਼ਤਾਂ ਕਰ ਦਿੰਦੇ ਹਾਂ, ਟਰੈਵਲ ਨਾਓ ਪੇ ਲੇਟਰ। ਉਹਦੇ ਵਿੱਚ ਤੁਸੀਂ every month 300, every month 400, every month 350, ਮਤਲਬ 150 ਤੋਂ ਲੈ ਕੇ 450 ਤੱਕ ਕਿਸ਼ਤ ਬਣ ਜਾਂਦੀ ਹੈ ਭਾਜੀ। 12 ਮਹੀਨੇ, 24 ਮਹੀਨੇ, 18 ਮਹੀਨੇ, 24 ਮਹੀਨੇ ਤੱਕ, ਜਿੰਨੇ ਤੱਕ ਤੁਸੀਂ ਕੰਫਰਟੇਬਲ ਹੋ ਪੇ ਕਰਨੇ ਭਾਜੀ।
24 ਮਹੀਨੇ ਵੀ? ਮੈਨੂੰ ਤਾਂ ਲੱਗਦਾ ਹੈ ਕਿ ਇਦਾਂ ਕੀਤਾ ਜਾਵੇ ਕਿ ਇੱਕ ਟ੍ਰਿਪ ਬੁੱਕ ਕਰਾਇਆ ਜਾਵੇ, ਉਹਦੀ ਕਿਸ਼ਤਾਂ ਲਾ ਲਈਆਂ ਜਾਣ, ਹੈਂ, ਸਾਲ ਦੇ ਵਿੱਚ ਜਦੋਂ ਕਿਸ਼ਤਾਂ ਮੁੱਕਣ ਤੇ ਇੱਕ ਹੋਰ ਟ੍ਰਿਪ ਬੁੱਕ ਕਰਾ ਲਿਆ ਜਾਵੇ, ਹੈਂ।
ਬਿਲਕੁਲ ਕਿਸ਼ਤਾਂ ਲੈ ਲਈਆਂ ਜਾਣ, ਹੌਲੀ ਹੌਲੀ ਪੇ ਕਰੀ ਜਾਓ ਭਾਜੀ। ਇੱਕ ਹੋਰ ਟ੍ਰਿਪ, ਕਿਉਂਕਿ ਭਾਜੀ ਆਪਣੇ ਕੋਲੇ ਆਪਾਂ ਹੁੰਦਾ ਕੈਸ਼ ਇਨ ਹੈਂਡ, ਆਪਾਂ ਇੰਡੀਆ ਜਾ ਕੇ ਯੂਜ਼ ਕਰਨਾ, ਆਪਾਂ ਕਿਸੇ ਟ੍ਰਿਪ 'ਚ ਯੂਜ਼ ਕਰਨਾ, ਸੋ ਆਪਾਂ ਕੈਸ਼ ਹੈਂਡ ਨੂੰ ਕੈਸ਼ ਇਨ ਹੈਂਡ ਰੱਖੋ ਆਪਣਾ ਇੰਜੋਏ ਕਰਨ ਲਈ। ਬਾਕੀ ਤੁਸੀਂ trip travel now pay later ਲਓ, ਤੁਸੀਂ ਆਪਣਾ ਰਿਲੈਕਸ ਫ੍ਰੀ ਜਰਨੀ ਲਓ।
ਮਤਲਬ
ਐਵਰੀ ਮੰਥ ਭਾਜੀ ਬੈਂਕ ਚੋਂ ਆਪਣੇ ਆਪ ਚਲੀ ਜਾਣੀ ਹੈ, ਐਵਰੀ ਮੰਥ ਆਟੋ ਪੇਮੈਂਟ
ਜਾਈ ਜਾਣਗੇ, ਹੈ ਨਾ, ਆਟੋ ਪੇਮੈਂਟ ਹੋਈ ਜਾਏਗੀ। ਸੋ ਪੇਮੈਂਟ ਜਿਹੜੀ ਹੈ, ਤੁਸੀਂ ਇਹ ਹੈ ਕਿ ਅੱਜ ਤੁਸੀਂ ਟਿਕਟ ਬੁੱਕ ਕਰਾਓ, ਆਰਾਮ ਨਾਲ ਤੁਸੀਂ ਪੇ ਬਾਅਦ ਚ ਕਰੋ, ਕੋਈ ਟੈਨਸ਼ਨ, 24 ਮਹੀਨਿਆਂ ਤੱਕ ਆਰਾਮ ਨਾਲ ਤੁਸੀਂ ਪੇ ਕਰ ਸਕਦੇ ਹੋ, ਕੋਈ ਟੈਨਸ਼ਨ ਹੀ ਨਹੀਂ ਜੀ।
24 ਮਹੀਨਿਆਂ ਤੱਕ ਭਾਜੀ। ਯਾ
ਇਹ ਬੜਾ ਵਧੀਆ ਤੁਸੀਂ ਪਲਾਨ ਲੈ ਕੇ ਆਏ ਹੋ, ਮੈਂ ਵਨ ਆਫ ਅ ਕਾਈਂਡ ਵੈਸੇ ਇਹ ਸੁਣਿਆ।
ਯਾ ਹਾਂਜੀ ਭਾਜੀ, ਹਾਂਜੀ।
ਤੇ ਇੱਕ ਹੋਰ ਇਹ ਤੇ ਸਹੂਲਤ ਹੋ ਗਈ ਇੱਕ ਹੋਰ ਤੁਹਾਡੇ ਕੋਲ ਟਿਕਟਸ ਬੁੱਕ ਕਰਾਉਣ ਦੀ, ਹੈ ਨਾ?
ਬਿਲਕੁਲ ਭਾਜੀ, ਹਾਂਜੀ।
ਸੋ ਇੱਕ ਤਾਂ ਹੌਲੀਡੇ ਪੈਕੇਜਸ ਹੋ ਗਏ, ਇੱਕ ਹੋ ਗਏ ਜੀ ਇੰਡੀਆ ਦਾ, ਕਿਉਂਕਿ ਸਾਡਾ ਰੁਝਾਨ ਬਹੁਤ ਜ਼ਿਆਦਾ ਇੰਡੀਆ ਜਾਣ ਨੂੰ ਹੁੰਦਾ ਜੀ, ਹੈ ਨਾ?
ਬਿਲਕੁਲ ਭਾਜੀ।
ਤੇ ਵੈਸੇ ਜੇ ਮੈਂ ਤੁਹਾਨੂੰ ਅੱਜ ਪੁੱਛਾਂ ਕਿ ਕਿਉਂਕਿ ਅੱਜ ਕੱਲ੍ਹ ਵੈਸਟ ਜੈਟ ਦੀਆਂ ਟਿਕਟਾਂ ਸਿੱਧਾ ਕੈਲਗਰੀ ਤੋਂ ਬਹੁਤ ਕਨੈਕਟੀਵਿਟੀ ਹੋਰ ਵੀ ਵੱਧ ਰਹੀ ਹੈ ਜੀ।
ਹਾਂਜੀ ਭਾਜੀ।
ਤੇ ਅੱਜ ਦੀ ਤਰੀਕ ਦੇ ਵਿੱਚ ਇਦਾਂ ਦੇ ਮੌਸਮ ਦੇ ਵਿੱਚ ਜੇ ਕਿਸੇ ਨੇ ਕੋਈ ਸਪੈਸ਼ਲ, ਮੈਂ ਤੁਹਾਨੂੰ ਸੇਲ ਨਹੀਂ ਕਹੂੰਗਾ, ਸਪੈਸ਼ਲ ਕੋਈ ਜੇ ਡੀਲ ਹੈ ਜਾਂ ਕੋਈ ਸਪੈਸ਼ਲ ਪੈਕੇਜ ਹੈ ਕਿਤੇ ਵੀ, ਜੇ ਤੁਸੀਂ ਕਹਿੰਦੇ ਹੋ ਕਿ ਹਾਂ ਜੀ ਕਿਸੇ ਕੋਲ ਕੈਨੇਡੀਅਨ ਪਾਸਪੋਰਟ ਹੈ, ਕੋਈ ਇਦਾਂ ਦੀ ਡੀਲ ਦੱਸੋ ਕਿ ਇੰਨੇ ਇੰਨੇ ਚ ਤੁਹਾਡਾ ਇੱਕ ਪਰ ਹੈਡ ਪਰ ਪਰਸਨ ਤੁਸੀਂ ਕੋਈ ਹੌਲੀਡੇ ਡੈਸਟੀਨੇਸ਼ਨ ਕਰਾ ਸਕਦੇ ਹੋ।
ਭਾਜੀ, ਜਿਵੇਂ ਮੈਕਸੀਕੋ ਦਾ ਦੱਸ ਦਿੰਦੀ ਹਾਂ ਤੁਹਾਨੂੰ, ਪ੍ਰੋਬੇਬਲੀ ਉਹੀ ਜ਼ਿਆਦਾ ਆਪਣੇ ਪੰਜਾਬੀਆਂ ਦਾ ਰੁਝਾਨ ਹੁੰਦਾ ਹੈ। ਕੈਨਕੂਨ ਜਾਣਾ, ਪੁੰਟਾ ਕਾਨਾ ਜਾਣਾ, ਕਿਊਬਾ ਜਾਣਾ, ਹਵਾਈ ਜਾਣਾ, ਹਨਾ, ਜਾਂ ਪੁਰਤੋ ਵਲਾਰਤਾ ਜਾਣਾ। ਆਪਣੇ ਕੋਲ ਬਹੁਤ ਸਾਰੀਆਂ ਜਗ੍ਹਾ ਭਾਜੀ, ਆਲਮੋਸਟ 12 ਡੈਸਟੀਨੇਸ਼ਨਸ ਆ। ਸਟਾਰਟਿੰਗ 1200 ਤੋਂ ਸ਼ੁਰੂ ਹੋ ਜਾਂਦੀ ਭਾਜੀ ਇੱਕ ਬੰਦੇ ਦੀ, 4-5 night with hotel, with all inclusive, with ਖਾਣਾ ਪੀਣਾ, ਦਾਰੂ, ਜੋ ਵੀ ਆਪਣੇ ਪੰਜਾਬੀ ਲਾਈਕ ਕਰਦੇ ਨੇ, ਐਵਰੀਥਿੰਗ ਇਨਕਲੂਡਡ।
ਅੱਛਾ, ਇਹ ਸਾਰਾ ਕੁਝ ਇਨਕਲੂਡਡ 1200
1200 ਚ ਜਾਣਾ ਆਉਣਾ। ਇਹ ਭਾਜੀ ਥੋੜਾ ਜਿਹਾ ਪੀਕ ਟਾਈਮ ਨੂੰ ਨਾ ਕੰਸੀਡਰ ਕਰੀਏ ਤਾਂ 1200 ਤੋਂ ਸ਼ੁਰੂ ਹੋ ਕੇ ਆਲਮੋਸਟ 2000 ਤੱਕ ਦਾ ਪੈਕੇਜ ਆ।
ਔਰ ਜਿਹੜਾ ਹੋਟਲਸ ਵਗੈਰਾ ਉਹ ਵੀ 3 ਸਟਾਰ, 5 ਸਟਾਰ ਹੈ?
ਹੋਟਲ 3.54, ਹਾਂਜੀ, 3.54 ਤੋਂ ਸਟਾਰਟ ਹੋ ਕੇ ਭਾਜੀ 5 ਪਲੱਸ ਤੱਕ।
ਅੱਛਾ, ਔਰ ਵੈਡਿੰਗ ਦਾ ਕੋਈ ਪਲਾਨ ਕਰ ਲੈਣਾ ਚਾਹੁੰਦਾ ਹੋਵੇ ਤਾਂ?
ਭਾਜੀ ਵੈਡਿੰਗ ਦਾ ਹਾਂ, ਬਲਕ ਚ ਵੀ ਮਿਲ ਜਾਂਦਾ ਭਾਜੀ।
ਦੇ ਵਿੱਚ ਟਿਕਟਸ ਲੈਣਾ ਚਾਹੁੰਦਾ।
ਜਿਵੇਂ ਲੋਕੀ ਬਹੁਤ ਸਾਰੀਆਂ ਡੈਸਟੀਨੇਸ਼ਨ ਵੈਡਿੰਗਸ ਕਰਦੇ ਆ। ਅਸੀਂ I think ਥੋੜੀ ਦੇਰ ਪਹਿਲਾਂ ਹੀ ਕਿਸੇ ਦਾ ਡੈਸਟੀਨੇਸ਼ਨ ਵੈਡਿੰਗ ਦਾ ਸਾਰਾ ਆਰਗੇਨਾਈਜ਼ ਕੀਤਾ। I think ਉਹਨਾਂ ਦੇ ਆਪਾਂ ਦੋ ਹੋਟਲਸ ਤੇ ਦੋ ਫੈਮਲੀਜ਼ ਆਰਗੇਨਾਈਜ਼ ਕੀਤੀਆਂ ਸੀ ਨੇੜੇ ਨੇੜੇ ਬੀਚਸ ਦੇ। ਸੋ ਉਹਦੇ ਵਿੱਚ ਉਹ ਕੀ ਕਰਦੇ ਨੇ, ਉਹ ਆਲ ਇਨਕਲੂਸਿਵ ਵੀ ਲੈਂਦੇ ਨੇ, ਬਾਕੀ ਉਹ ਆਪਣਾ ਹੋਟਲਸ ਵੀ ਲੈਂਦੇ ਨੇ। ਸੋ ਉਹਨਾਂ ਦਾ 5-5 ਦੇ ਦਿਨ ਦੇ ਹਿਸਾਬ ਨਾਲ ਆਰਗੇਨਾਈਜ਼ ਕਰ ਦਈਦਾ। ਫਿਰ ਉਹਨਾਂ ਲਈ ਉਹ ਕਿੱਦਾਂ ਕਰਦੇ ਨੇ ਭਾਜੀ, ਜਿਵੇਂ ਵੱਡੇ ਰੂਮਸ, ਬਿਗ ਰੂਮਸ ਚ ਆਰਗੇਨਾਈਜ਼ ਕਰ ਦਈਦੇ ਵੀ ਜਿਵੇਂ ਅਟੈਚ ਟੂ ਰੂਮਸ ਹੁੰਦੇ ਨੇ ਕਿ ਆਰਾਮ ਨਾਲ 7-8 ਬੰਦੇ ਇੱਕ ਚ ਆਰਗੇਨਾਈਜ਼ ਹੋ ਜਾਣ, ਉਹਨਾਂ ਦਾ ਈਜ਼ੀ ਰਵੇ। As up to your budget destination weddings plan ਉਹ ਵੀ ਹੋ ਜਾਂਦਾ ਭਾਜੀ।
ਉਹ ਵੀ ਪਲਾਨ ਦੇਖੋ ਜੀ, ਡੈਸਟੀਨੇਸ਼ਨਸ ਪਲਾਨ ਵੀ ਹੋ ਜਾਂਦੀ ਹੈ, ਵੈਡਿੰਗਸ ਵੀ ਪਲਾਨ ਹੋ ਜਾਂਦੀਆਂ ਤੇ ਟ੍ਰਿਪਸ ਵੀ ਪਲਾਨ ਹੋ ਜਾਂਦੇ ਨੇ, ਟਿਕਟਾਂ ਵੀ ਕਿਸ਼ਤਾਂ ਤੇ ਮਿਲ ਜਾਂਦੀਆਂ ਨੇ ਔਰ ਆਨਲਾਈਨ ਨੂੰ ਬੀਟ ਵੀ ਕਰ ਦਿੰਦੇ ਨੇ।
ਉਹਦੇ ਵਿੱਚ, ਹਾਂਜੀ।
ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਕਿ ਤੁਹਾਡੀ ਸਹੂਲਤ ਲਈ ਟ੍ਰਿਪਸ ਬੁੱਕਰਸ ਜਿਹੜਾ ਹੈ, ਇੱਥੇ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਵੀ ਜਾ ਸਕਦੇ ਹੋ, ਪਰ ਮੈਂ ਤਾਂ ਇਹੀ ਰეკਮੈਂਡ ਕਰਾਂਗਾ ਕਿ ਕਾਲ ਕਰੋ ਜਿਹੜੇ ਸਕਰੀਨ ਤੇ ਫਲੈਸ਼ ਹੋ ਰਹੇ ਨੇ ਜਾਂ ਜਿਹੜਾ ਸਾਡਾ ਐਲ ਬੈਂਡ ਚੱਲ ਰਿਹਾ ਹੈ, ਇੱਥੇ ਤੁਸੀਂ ਇਹਨਾਂ ਨੂੰ ਕਾਲ ਕਰਕੇ ਜਿਹੜੀ ਹੈ ਜਾਣਕਾਰੀ ਲਓ ਜਾਂ ਟੋਲ ਫ੍ਰੀ ਤੇ ਵੀ ਕਰ ਸਕਦੇ ਹੋ, ਪਰ ਇੱਥੇ ਅਪਾਇੰਟਮੈਂਟ ਆਪਣੀ ਬੁੱਕ ਕਰਵਾ ਸਕਦੇ ਹੋ ਜੀ।
ਬਿਲਕੁਲ ਭਾਜੀ।
ਇਸ ਦੇ ਨਾਲ ਭੈਣ ਜੀ, ਹੋਰ ਕੀ ਤੁਸੀਂ ਕਹਿਣਾ ਚਾਹੋਗੇ, ਕੀ ਐਡ ਆਨ ਕਰਨਾ
ਭਾਜੀ, ਆਪਾਂ ਸੁਪਰ ਵੀਜ਼ਾ ਇੰਸ਼ੋਰੈਂਸ ਵੀ ਕਰਦੇ ਹਾਂ। ਹਾਂਜੀ, ਜਿਵੇਂ ਤੁਹਾਡੇ ਪੇਰੈਂਟਸ ਆ ਰਹੇ ਆ, ਤੁਹਾਨੂੰ ਤੁਸੀਂ ਟਿਕਟ ਤਾਂ ਲਈ ਲਈ ਆ, ਨਾਲ ਅਸੀਂ ਵੀਜ਼ਾ ਇੰਸ਼ੋਰੈਂਸ ਵੀ ਕਰਕੇ ਦੇਈਦੀ ਆ ਭਾਜੀ, ਸੁਪਰ ਵੀਜ਼ਾ ਜਾਂ ਪੇਰੈਂਟਸ ਟਰੈਵਲ ਇੰਸ਼ੋਰੈਂਸ ਵੀ ਕਰਕੇ ਦੇਈਦੀ ਆ, ਸੁਪਰ ਵੀਜ਼ਾ ਇੰਸ਼ੋਰੈਂਸ ਵੀ ਕਰਕੇ ਦੇਈਦੀ ਆ ਭਾਜੀ, ਕਰੂਜ਼ਸ ਵੀ ਬੁੱਕ ਕਰ ਦੇਈਦੇ ਆ ਭਾਜੀ।
ਅੱਛਾ, ਤੇ ਟਰੈਵਲ ਇੰਸ਼ੋਰੈਂਸ ਵੀ ਕਰਕੇ ਦਿੰਦੇ? ਅੱਛਾ, ਹਾਂ, ਕਰੂਜ਼ ਬਾਰੇ ਸਾਨੂੰ
ਜਿਵੇਂ ਹੁਣ, ਹਾਂਜੀ ਭਾਜੀ, ਜਿਵੇਂ ਹੁਣ ਬੱਚਿਆਂ ਦਾ ਮੋਸਟ ਪ੍ਰੋਬੇਬਲੀ ਬੱਚੇ ਯੂਐਸ ਲਈ ਲੈਂਦੇ ਆ, ਉਹਨਾਂ ਦਾ ਜਿਹੜਾ ਪੈਕੇਜ ਹੁੰਦਾ ਬੱਚਿਆਂ ਦਾ ਘੁੰਮਣ ਵਾਸਤੇ। ਸੋ ਡਿਜ਼ਨੀ ਹੋ ਗਿਆ, ਇਹ ਵੀ ਅਸੀਂ ਕਰੀਦੇ ਆ ਭਾਜੀ। ਤੁਹਾਡੇ ਬੱਚੇ ਆ, ਤੁਸੀਂ ਬੱਚਿਆਂ ਨੂੰ ਡਿਜ਼ਨੀਲੈਂਡ ਲੈ ਕੇ ਜਾਣਾ, ਉਹ ਵੀ ਪੈਕੇਜ ਪਲਾਨ ਕਰੀਦਾ 4-5 ਦਿਨ ਦਾ। ਉਹਦੇ ਵਿੱਚ ਡਿਜ਼ਨੀ ਦਾ ਸਾਰਾ ਘੁੰਮਣ ਦਾ include, hotels include, flights include.
ਅੱਛਾ, ਉਹ ਵੀ ਪੂਰਾ ਪੈਕੇਜ ਅੱਜ ਕੱਲ੍ਹ ਤੇ ਯੂਐਸ ਦਾ ਰੁਝਾਨ ਥੋੜਾ ਜਿਹਾ ਘਟਿਆ, ਸੋ ਮੈਨੂੰ ਲੱਗਦਾ ਸਸਤਾ ਵੀ ਹੋ ਗਿਆ ਹੋਣਾ।
ਲੋਕੀ ਆਪਣੇ ਬੱਚਿਆਂ ਵਾਸਤੇ ਡਿਜ਼ਨੀ ਦੇ ਸਸਤਾ ਭਾਜੀ, ਪ੍ਰਾਈਸਸ ਆਲਮੋਸਟ ਉਹੀ ਰੇਂਜ 'ਚ ਹੀ ਚੱਲ ਰਹੇ ਨੇ।
ਠੀਕ ਹੈ।
ਪਰ ਇਹ ਆ ਕਿ ਜਿਨ੍ਹਾਂ ਨੇ ਬੱਚਿਆਂ ਨੂੰ ਲੈ ਕੇ ਜਾਣਾ ਨਾ ਭਾਜੀ ਡਿਜ਼ਨੀ ਬੱਚਿਆਂ ਦੀ, ਕਿਉਂਕਿ ਜਿਵੇਂ ਜਿਵੇਂ ਬੱਚੇ ਵੱਡੇ ਹੋਈ ਜਾਂਦੇ, ਉਹ ਇਹੀ ਮੰਗਦੇ ਅਸੀਂ ਡਿਜ਼ਨੀਲੈਂਡ ਜਾਣਾ। ਰਾਈਟ, ਸੋ ਅਸੀਂ ਡਿਜ਼ਨੀਲੈਂਡ ਦੇ ਵੀ ਕਰੀਦੇ ਆ, ਅਸੀਂ ਮੈਕਸੀਕੋ ਦੇ ਵੀ ਕਰੀਦੇ ਆ, ਸੋ ਆਲ ਪੈਕੇਜੇਸ ਕਰੀਦੇ ਆ। ਕੁਝ ਜਗ੍ਹਾ ਦੇ ਪੈਕੇਜੇਸ ਜਿਵੇਂ ਕਿ ਦੁਬਈ ਦੇ, ਇਹ ਵੀ ਅਸੀਂ ਪੂਰਾ ਪੂਰਾ ਪ੍ਰੋਪਰ ਪਲਾਨ ਕਰਕੇ ਐਵਰੀ ਡੇ ਦਾ ਤੁਹਾਡਾ ਕੀ ਪਲਾਨ ਆ, ਤੁਸੀਂ ਅੱਜ ਕਿੱਥੇ ਜਾਣਾ ਹੈ, ਅੱਜ ਕਿੱਥੇ ਜਾਣਾ ਹੈ।
ਪੂਰਾ ਪਲਾਨ ਕਰਕੇ। ਸੋ ਮੈਨੂੰ ਲੱਗਦਾ ਹੈ ਕਿ ਇਦਾਂ ਦੀ ਟਰੈਵਲ ਏਜੰਸੀਜ਼ ਬਹੁਤ ਘੱਟ ਨੇ ਜੀ ਆਪਣੇ ਕੈਲਗਰੀ ਸ਼ਹਿਰ ਦੇ ਵਿੱਚ ਜੇ ਮੈਂ ਗੱਲ ਕਰਾਂ, ਔਰ ਆਪਣੀ ਪੰਜਾਬੀ ਕਮਿਊਨਿਟੀ ਦੇ ਵਿੱਚ, ਨਾਰਥ ਈਸਟ ਦੇ ਵਿੱਚ ਬੜੀ ਕਨਵੀਨੀਅੰਟ ਲੋਕੇਸ਼ਨ ਤੇ, ਜਿੱਥੇ ਐਂਪਲ ਆਫ ਪਾਰਕਿੰਗ ਹੈ, ਬਹੁਤ ਵੱਡਾ ਪਲਾਜ਼ਾ ਹੈ, ਕਾਰਨਰ ਵਾਲਾ ਹੈ, ਤੋਂ ਕਾਰਨਰ ਤੋਂ ਤੁਸੀਂ ਦੇਖ ਸਕਦੇ ਹੋ, ਸਾਡੇ ਸਟੂਡੀਓ ਦੇ ਬਿਲਕੁਲ ਨਾਲ ਹੀ ਹੈ ਜੀ। ਸੋ ਇਹ ਬਿਲਕੁਲ ਜਿਹੜਾ ਨਵਾਂ ਹੱਬ ਹੈ ਜੀ ਨਾਰਥ ਈਸਟ ਦਾ, ਉੱਥੇ ਤੁਸੀਂ ਇੱਥੇ ਆ ਕੇ ਇਹਨਾਂ ਦਾ ਆਫਿਸ ਦੇ ਵਿੱਚ ਵਿਜ਼ਿਟ ਵੀ ਕਰ ਸਕਦੇ ਹੋ। ਬਹੁਤ ਫਰੈਂਡਲੀ ਸਟਾਫ ਹੈ, ਜਿਵੇਂ ਤੁਸੀਂ ਜੈਸਮੀਨ ਜੀ ਨੂੰ ਦੇਖ ਲਿਆ, ਬਹੁਤ ਨੌਲੇਜੇਬਲ ਸਟਾਫ ਹੈ ਔਰ ਤੁਹਾਡੇ ਬਜਟ ਦੇ ਹਿਸਾਬ ਨਾਲ, ਤੁਹਾਡੀ ਪਾਕਟ ਦੇ ਹਿਸਾਬ ਨਾਲ ਬਣਾ ਕੇ ਦੇਣਗੇ। ਔਰ ਉਹ ਪਾਕਟ ਵੀ ਤਾਂ ਹੀ ਚੱਲਦੀ ਹੈ ਕਿ ਤੁਸੀਂ ਰਾਈਟ ਅਵੇ ਪੇਮੈਂਟ ਨਹੀਂ ਵੀ ਕਰਨਾ ਚਾਹੁੰਦੇ ਤਾਂ ਤੁਹਾਨੂੰ ਪਲਾਨ ਵੀ ਬਣਾ ਕੇ ਦੇ ਦਿੰਦੇ ਨੇ, ਜਿੱਥੇ 24 ਮਹੀਨਿਆਂ ਤੱਕ ਤੁਹਾਡਾ ਜਿਹੜਾ ਪੈਕੇਜ ਹੈ। ਮੈਂ ਵੈਬਸਾਈਟਸ ਦੇ ਵਿੱਚ ਕਈ ਵਾਰ ਦੇਖਿਆ ਸੀ, ਬਟ ਇਹ ਸਾਡੀ ਕਮਿਊਨਿਟੀ ਦੇ ਵਿੱਚ ਇਹ ਚੀਜ਼ ਹੈ, ਸੋ ਉਹ ਵੀ ਤੁਸੀਂ ਆਰਾਮ ਨਾਲ, ਆਪਣੇ ਇਤਮਿਨਾਨ ਨਾਲ, ਆਪਣੇ ਹਿਸਾਬ ਨਾਲ ਤੁਸੀਂ ਬਣਾ ਸਕਦੇ ਹੋ। Thank you so much Jasmine ਜੀ, ਸਾਡੇ ਨਾਲ ਗੱਲਬਾਤ ਕਰਨ ਲਈ।
ਧੰਨਵਾਦ।
ਅੱਗੇ ਜਾ ਕੇ ਫਿਰ ਅਸੀਂ ਗੱਲਬਾਤ
ਸ਼ੋਰ ਭਾਜੀ, ਐਨੀ ਟਾਈਮ। Thank you ਭਾਜੀ।
Thank you ਜੀ, thank you ਤੁਹਾਡੇ ਸਾਰਿਆਂ ਦਾ ਜਿਹੜੇ ਪ੍ਰੋਗਰਾਮ ਰਾਹੀਂ ਸਾਡੇ ਨਾਲ ਜੁੜੇ। ਅਗਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ, ਕੋਈ ਗੱਲਬਾਤ ਹੈ ਤੇ ਤੁਸੀਂ ਸਾਨੂੰ WhatsApp ਕਰੋ। ਜੇ ਤੁਸੀਂ ਸਾਡਾ ਪ੍ਰੋਗਰਾਮ ਲਾਈਵ ਸਟ੍ਰੀਮ ਤੇ ਦੇਖ ਰਹੇ ਹੋ IPTV, Google app, Android ਜਾਂ Apple ਤੇ, ਤੇ ਸਾਨੂੰ WhatsApp ਕਰੋ। ਜੇ ਸਾਡਾ ਤੁਸੀਂ ਪ੍ਰੋਗਰਾਮ ਐਜ਼ ਅ ਪੋਡਕਾਸਟ ਸੁਣ ਰਹੇ ਹੋ Spotify ਤੇ ਜਾਂ Amazon Music ਤੇ, ਤਾਂ ਸਾਨੂੰ ਫਿਰ ਤੁਸੀਂ WhatsApp ਕਰ ਸਕਦੇ ਹੋ। ਔਰ ਜੇ ਸਾਡਾ ਪ੍ਰੋਗਰਾਮ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਦੇਖ ਰਹੇ ਹੋ, YouTube, Insta, TikTok ਜਾਂ ਕੋਈ ਵੀ ਐਸਾ ਪਲੇਟਫਾਰਮ ਹੈ, ਤੇ ਸਾਨੂੰ ਕਮੈਂਟ ਕਰਕੇ ਕੁਝ ਵੀ ਪੁੱਛੋ, ਇਹਨਾਂ ਦੀ ਟੀਮ ਵੱਲੋਂ ਵਿਦਇਨ 24 ਆਵਰ ਤੁਹਾਡੀ ਇਨਕੁਆਇਰੀ ਦਾ ਜਵਾਬ ਵੀ ਦਿੱਤਾ ਜਾਵੇਗਾ। ਅਗਲੇ ਪ੍ਰੋਗਰਾਮ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਦੇਖਦੇ ਰਹੋ ਜੀ BTV broadcasting. Always be positive, be yourself.